ਦੋਸਤੋ ਸਤਿ ਸ਼੍ਰੀ ਅਕਾਲ। ਭਾਰਤ ਦੇ ਅੰਦਰ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਲਗਾਤਾਰ ਨਵੀਆਂ-ਨਵੀਆਂ ਸਿਆਸੀ ਡਿਵੈਲਪਮੈਂਟਸ ਹੋ ਰਹੀਆਂ ਨੇ, ਸੋ ਉਹਨਾਂ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਰਾਹੁਲ ਗਾਂਧੀ ਸਾਹਿਬ ਦੇ ਵੱਲੋਂ ਕੱਲ ਇੱਕ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਇਲਜ਼ਾਮ ਤਰਾਸ਼ੀ ਕੀਤੀ ਆ ਪ੍ਰਧਾਨ ਮੰਤਰੀ ਸਾਹਿਬ ਦੇ ਉੱਤੇ ਤੇ ਗ੍ਰਹਿ ਮੰਤਰੀ ਸਾਹਿਬ ਦੇ ਉੱਤੇ। ਇਹਦੇ ਤੇ ਵੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਯੂਪੀ ਦੇ ਵਿੱਚ ਹੋਇਆ ਕੀ ਐਕਚੁਅਲੀ, ਕਿ ਯੂਪੀ ਨੂੰ ਲੈ ਕੇ ਯੂਪੀ ਕਹਿੰਦੇ ਆ ਕਿ ਭਾਰਤ ਦੀ ਸਿਆਸਤ ਦਾ ਜਿਹੜਾ ਸਾਰਾ ਉਹ ਚੀਜ਼ਾਂ ਤੈਅ ਕਰਦਾ, ਭਾਰਤ ਦੀ ਜਿਹੜੀ ਕੇਂਦਰੀ ਸਿਆਸਤ ਹੁੰਦੀ ਆ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਤਾਂ ਗੁਜਰਾਤ ਲੌਬੀ ਜ਼ਿਆਦਾ ਜਿਹੜੀ ਆ ਫੇਮਸ ਰਹੀ ਆ, ਪਰ ਯੂਪੀ ਨੇ ਬਹੁਤ ਜ਼ਿਆਦਾ ਜਿਹੜਾ ਭਾਰਤ ਦੀ ਸਿਆਸਤ ਦੇ ਵਿੱਚ ਜਿਹੜੇ ਬਦਲਾਵ ਕੀਤੇ ਨੇ, ਇਹਨਾਂ ਤੇ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਇੱਕ ਜਿਹੜੀ ਇਸ ਸਮੇਂ ਸਭ ਤੋਂ ਇੱਕ ਜਿਹੜੀ ਆ ਜ਼ਿਆਦਾ ਖਬਰ ਜਿਹਦੇ ਉੱਤੇ ਚਰਚਾ ਹੋ ਰਹੀ ਆ, ਉਹ ਜੀ ਕੰਗਨਾ ਰਣੌਤ ਦੇ ਨਾਲ ਜੋ ਕੁਝ ਵੀ ਜਿਹੜਾ ਮੋਹਾਲੀ ਅੱਡੇ ਤੇ ਹੋਇਆ। ਸੋ ਇਹਨੂੰ ਲੈ ਕੇ, ਕਿਉਂਕਿ ਲਗਾਤਾਰ ਇਹਦੇ ਵਿੱਚ ਕੁਝ ਡਿਵੈਲਪਮੈਂਟਸ ਹੋ ਰਹੀਆਂ ਨੇ, ਸੋ ਇਹਨੂੰ ਲੈ ਕੇ ਆਪਾਂ ਅਗਲੇ ਆਪਣੇ ਵੀਲੌਗ ਦੇ ਵਿੱਚ ਗੱਲ ਕਰਦੇ ਹਾਂ, ਕਿਉਂਕਿ ਜਿਹੜਾ ਹੁਣ ਥੋੜਾ ਦੂਜੇ ਪਾਸਿਓਂ ਵੀ ਪੱਖ ਸਾਹਮਣੇ ਆ ਰਿਹਾ। ਪਹਿਲਾਂ ਜਿਹੜੀਆਂ ਮੀਡੀਆ ਦੇ ਵਿੱਚ ਰਿਪੋਰਟਾਂ ਛਾਇਆ ਹੋਈਆਂ, ਉਹਦੇ ਵਿੱਚ ਇਹੀ ਸੀਗਾ ਕਿ ਇਹ ਜਿਹੜੇ ਕੁਲਵਿੰਦਰ ਕੌਰ ਜੀ ਉਹਨਾਂ ਦੇ ਵੱਲੋਂ ਉਹਨਾਂ ਨੂੰ ਸਲੈਪ ਕੀਤਾ ਗਿਆ, ਉਹਨਾਂ ਦੇ ਥੱਪੜ ਮਾਰਿਆ ਗਿਆ। ਕੰਗਨਾ ਰਣੌਤ ਨੇ ਆਪਣੀ ਵੀਡੀਓ ਜਾਰੀ ਕਰਕੇ ਇਹਦੇ ਵਿੱਚ ਕਿਹਾ ਕਿ ਮੇਰੇ ਮੇਰੇ ਫੇਸ ਤੇ ਹਿੱਟ ਕੀਤਾ ਤੇ ਮੈਨੂੰ ਬਾਕੀ ਉਹਨਾਂ ਨੇ ਫਿਰ ਉਹੀ ਪੰਜਾਬ ਨੂੰ ਅੱਤਵਾਦ ਉਗਰਵਾਦ ਦੇ ਨਾਲ ਜੋੜਿਆ। ਸੋ ਇਹਨੂੰ ਲੈ ਕੇ ਜਿਵੇਂ ਮੈਂ ਕਿਹਾ ਕਿ ਅੱਗੇ ਕੁਝ ਕੁ ਸਮਿਆਂ ਦੇ ਵਿੱਚ ਕੁਝ ਹੋਰ ਡਿਵੈਲਪਮੈਂਟਸ ਕੀ ਹੁੰਦੀਆਂ, ਅਗਲੇ ਵੀਲੌਗ ਦੇ ਵਿੱਚ ਇਹਦੇ ਤੇ ਆਵਾਂਗੇ ਆਪਾਂ। ਪਰ ਜੇਕਰ ਆਪਾਂ ਗੱਲ ਕਰੀਏ ਤਾਂ ਯੂਪੀ ਦੇ ਨਤੀਜੇ ਭਾਰਤ ਦੇ ਵਿੱਚ ਬਹੁਤ ਹੀ ਅਹਿਮ ਰਹਿੰਦੇ ਆ। ਹੋਇਆ ਕੀ ਯੂਪੀ ਦੇ ਵਿੱਚ ਕਿ ਕਿਉਂ ਇਸ ਤਰੀਕੇ ਦੀਆਂ ਸਥਿਤੀਆਂ ਬਣ ਗਈਆਂ ਕਿ ਭਾਜਪਾ ਇੰਨੇ ਵੱਡੇ ਲੈਵਲ ਤੇ ਹਾਰ ਗਈ, ਜਿਹੜਾ ਕਿ ਉਹਨਾਂ ਨੂੰ ਯਕੀਨ ਇਸ ਗੱਲ ਦਾ ਸੀਗਾ ਕਿ ਮੋਦੀ ਸਾਹਿਬ ਦੀ ਲਗਾਤਾਰ ਦੂਸਰੀ ਟਰਮ ਆ, ਅਸੀਂ ਵੀਹ ਸੌ ਉੱਨੀ ਵਾਲੇ ਨਤੀਜੇ ਜਿਹੜੇ ਦੁਹਰਾ ਦੇਵਾਂਗੇ। ਇਸੇ ਤਰੀਕੇ ਦੀਆਂ ਗੱਲਾਂ ਐਗਜ਼ਿਟ ਪੋਲਸ ਦੇ ਵਿੱਚ ਵੀ ਕੀਤੀਆਂ ਗਈਆਂ। ਸੋ ਇਹ ਜਿਹੜਾ ਪਰ ਜਿਹੜੇ ਜ਼ਮੀਨੀ ਪੱਧਰ ਤੇ ਜਾ ਕੇ ਜਿਹੜੇ ਪੱਤਰਕਾਰਾਂ ਨੇ ਕੰਮ ਕੀਤਾ ਸੀਗਾ, ਜਾਂ ਜਾਂ ਕਹਿ ਲਓ ਕਿ ਜਿਵੇਂ ਜੋਗਿੰਦਰ ਯਾਦਵ ਹੁਣੀ ਇਹ ਕਹਿ ਰਹੇ ਸੀਗੇ ਕਿ ਯੂਪੀ ਦੇ ਵਿੱਚੋਂ ਜੇਕਰ ਤੁਸੀਂ ਅੰਦਰੂਨੀ ਜਾ ਕੇ ਹਾਲਾਤਾਂ ਨੂੰ ਘੋਖੋ ਤਾਂ ਕਹਾਣੀ ਇਦਾਂ ਦੀ ਨਜ਼ਰ ਨਹੀਂ ਆ ਰਹੀ। ਤੇ ਇਹਨੂੰ ਬਹੁਤ ਲੋਕੀ ਇਹਨੂੰ ਇਹ ਵੀ ਕਹਿ ਰਹੇ ਨੇ ਕਿ ਧਰਮ ਦੀ ਸਿਆਸਤ ਨੂੰ ਵੀ ਨਕਾਰਨ ਦੀ ਗੱਲ ਆ, ਕਿ ਜਿਹੜਾ ਇਹਨਾਂ ਨੇ ਹਿੰਦੂਤਵਾ ਵਾਲੀ ਪੋਲਿਟਿਕਸ ਸੀਗੀ ਉਹਨੂੰ ਦੁਬਾਰਾ ਜਿਹੜੀ ਆ ਮੰਡਲ ਵਾਲੀ ਰਾਜਨੀਤੀ ਸੀ ਜਾਂ ਜਿਹੜੀ ਆਰਕਸ਼ਣ ਵਾਲੀ ਰਾਜਨੀਤੀ ਸੀਗੀ, ਰਿਜ਼ਰਵੇਸ਼ਨ ਵਾਲੀ ਰਾਜਨੀਤੀ ਸੀ, ਉਹਦੇ ਨਾਲ ਕੱਟਿਆ congress ਨੇ ਵੀ ਤੇ smajvadi party ਨੇ ਵੀ। ਸੋ ਇਹਨੂੰ ਜਿਹੜੇ ਇੱਕ ਸ਼ੀਤਲ ਸਿੰਘ ਨੇ, ਇਹਨਾਂ ਨੇ ਕਾਫੀ ਰਿਪੋਰਟ ਕੀਤਾ, ਪਹਿਲਾਂ ਵੀ ਇਹ ਰਿਪੋਰਟਿੰਗ ਕਰਦੇ ਰਹੇ ਜਦੋਂ ਜਿਹੜਾ ਨਤੀਜਿਆਂ ਤੋਂ ਪਹਿਲਾਂ ਵੀ। ਸੋ ਹੁਣ ਇਹਨਾਂ ਦੀ ਜਿਹੜੇ ਆਸ਼ੂਤੋਸ਼ ਜੀ ਆ ਆਪਣੇ ਸੱਤਿਆ ਹਿੰਦੀ ਤੋਂ, ਉਹਨਾਂ ਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਆ। ਉਹਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਕਿ ਮੈਂ ਜਦੋਂ ਲੋਕਾਂ ਦੇ ਵਿੱਚ ਜਾਂਦਾ ਸੀਗਾ ਤੇ ਮੈਨੂੰ ਇੱਕ ਰਿਜ਼ੈਂਟਮੈਂਟ ਸੀਗੀ ਉਹਨਾਂ ਦੀ ਨਜ਼ਰ ਆਉਂਦੀ ਸੀਗੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਲੋਕੀ ਡਰੇ ਹੋਏ ਬਹੁਤ ਆ, ਕੋਈ ਜ਼ਿਆਦਾ ਖੁੱਲ੍ਹ ਕੇ ਨਹੀਂ ਸੀ ਬੋਲਦੇ, ਪਰ ਹੌਲੀ ਹੌਲੀ ਅਸੀਂ, ਕਿਉਂਕਿ ਸਾਡਾ ਕੰਮ ਹੈ ਇਹ ਲੋਕਾਂ ਦੇ ਨਾਲ ਗੱਲਬਾਤ ਕਰਨੀ, ਤੇ ਜਦੋਂ ਸਾਡੇ ਨਾਲ ਗੱਲਾਂ ਬਾਤਾਂ ਹੁੰਦੀਆਂ ਸੀ ਤਾਂ ਸਾਨੂੰ ਪਤਾ ਲੱਗਦਾ ਸੀ ਕਿ ਇਹ ਭਾਜਪਾ ਤੋਂ ਨਿਰਾਸ਼ ਨੇ। ਫਿਰ ਆਪਾਂ ਵੀ ਆਪਣੇ ਪਲੇਟਫਾਰਮ ਤੋਂ ਇਹ ਗੱਲ ਕੀਤੀ ਸੀਗੀ ਕਿ ਕਿਹਾ ਜਾਂਦਾ ਕਿ ਜਿਹੜੇ ਯੋਗੀ ਸਾਹਿਬ ਆ ਉਹਨਾਂ ਨੇ ਯੂਪੀ ਦਾ ਜਿਹੜਾ ਕਾਨੂੰਨ ਵਿਵਸਥਾ ਉਹ ਕਾਫੀ ਜ਼ਿਆਦਾ ਜਿਹੜੀ ਆ ਸੁਧਾਰਤੀ ਆ। ਹਾਲਾਂਕਿ ਉਹ ਉਸ ਦਿਨ ਵੀ ਮੈਂ ਕਿਹਾ ਸੀਗਾ ਕਿ ਬਲਡੋਜ਼ਰ ਕਲਚਰ ਜਿਹੜਾ ਉਹਨਾਂ ਦਾ ਉਹ ਬਿਲਕੁਲ ਇੰਡੀਅਨ ਕਨਸਟੀਟਿਊਸ਼ਨ ਦੇ ਖਿਲਾਫ ਜਾਂਦਾ ਤੇ ਉਹ ਬਿਲਕੁਲ ਉਹ ਉਹ ਨਹੀਂ ਹੋਣਾ ਚਾਹੀਦਾ। ਪਰ ਜੇਕਰ ਆਪਾਂ ਦੇਖੀਏ ਤਾਂ ਇਹਨਾਂ ਨੇ ਸ਼ੀਤਲ ਸਿੰਘ ਉਹਨਾਂ ਨੇ ਕਿਹਾ ਕਿ ਇਹ ਵੀ ਜਿਹੜੀ ਗੱਲ ਹੈ ਜ਼ਿਆਦਾਤਰ ਜਿਹੜੀਆਂ ਸਵਰਨ ਜਾਤੀਆਂ ਆ ਉਹਨਾਂ ਦੇ ਵਿੱਚ ਜ਼ਿਆਦਾ ਚੱਲਦੀ ਆ, ਅਦਰਵਾਈਜ਼ ਜਿਹੜਾ ਯੂਪੀ ਦੇ ਬਾਕੀ ਜਿਹੜੇ ਆ ਲੋਕ ਆ ਉਹਨਾਂ ਦੇ ਵਿੱਚ ਇੰਨੀ ਇਹ ਗੱਲ ਨਹੀਂ ਹੈਗੀ। ਇਹ ਇਹ ਜਿਹੜਾ ਕਾਨੂੰਨ ਵਿਵਸਥਾ ਸੁਧਾਰਨ ਦੀ ਗੱਲ ਨੂੰ ਵੀ ਲੈ ਕੇ ਵੀ ਲੋਕਾਂ 'ਚ ਡਰ ਜ਼ਿਆਦੇ ਆ ਜਿਹੜਾ ਇਹ ਇਹਨਾਂ ਨੇ ਕਿਹਾ ਕਿ ਜਿਹੜਾ ਖਾਸ ਕਰਕੇ ਦਲਿਤ ਭਾਈਚਾਰਾ ਸੀਗਾ ਤੇ ਜਿਹੜਾ ਹੋਰ ਐਸ ਸੀ ਐਸ ਟੀ ਜਿਹੜੀਆਂ ਕੈਟਾਗਰੀਜ਼ ਆ ਵੀ ਇਹਨਾਂ ਦੇ ਵਿੱਚ ਉਹ ਜਿਹੜਾ ਉਨੀ ਜ਼ਿਆਦਾ ਮਕਬੂਲੀਅਤ ਨਹੀਂ ਹੈਗੀ, ਕੁਝ ਜਿਹੜੀਆਂ ਕੁਝ ਚੁਣਿੰਦਾ ਥਾਵਾਂ ਤੇ ਯੋਗੀ ਸਾਹਿਬ ਦੀ ਮਕਬੂਲੀਅਤ ਆ। ਸੋ ਅਕੋਰਡਿੰਗ ਟੂ ਸ਼ੀਤਲ ਸਿੰਘ ਜੀ ਕਿ ਜੇਕਰ ਜਲਦੀ ਜਦੋਂ ਵੀ ਵਿਧਾਨ ਸਭਾ ਚੋਣਾਂ ਹੋਣਗੀਆਂ ਤੇ BJP ਦੇ ਲਈ ਜਿੱਤਣਾ ਬਹੁਤ ਮੁਸ਼ਕਲ ਆ। ਯੂਪੀ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਤੁਹਾਨੂੰ ਪਤਾ ਸੇਮ ਟਾਈਮ ਤੇ ਹੁੰਦੀ ਆ, ਸੋ ਹਜੇ ਉੱਥੇ ਵੀ ਤਿੰਨ ਸਾਲ ਪਏ ਨੇ। ਤੇ ਇੱਥੇ ਕਿਉਂਕਿ ਜਿਹੜੇ smajvadi party ਦੇ ਹੈਗੇ ਨੇ ਸਰਵੇ ਸਰਵਾ ਆਪਣੇ ਇਸ ਸਮੇਂ akhilesh yadav ਜੀ, ਉਹਨਾਂ ਦੇ ਬਾਰੇ ਕਿਹਾ ਜਾਂਦਾ ਸੀਗਾ ਕਿ ਉਹ ਵੀ ਜਿਹੜੀ ਆਪੋਜੀਸ਼ਨ ਆ ਉਹ ਟਵਿੱਟਰ ਦੇ ਉੱਤੇ ਏਸੀ ਕਮਰੇ ਦੇ ਵਿੱਚ ਬੈਠ ਕੇ ਹੀ ਕਰਦੇ ਨੇ, ਤੇ ਇਹਨਾਂ ਇਸ ਗੱਲ ਨੂੰ ਲੈ ਕੇ ਉਹਨਾਂ ਦਾ ਕਾਫੀ ਕ੍ਰਿਟਿਸਿਜ਼ਮ ਵੀ ਹੁੰਦਾ ਰਿਹਾ। ਪਰ ਇਸ ਵਾਰੀ ਇਹ ਇਹਨਾਂ ਨੇ ਕਿਹਾ ਕਿ ਸ਼ੀਤਲ ਸਿੰਘ ਉਹਨਾਂ ਨੇ ਕਿ ਉਹਨਾਂ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਨਾ, ਉਹਨਾਂ ਨੇ ਐਕਚੁਅਲੀ ਇਸ ਚੀਜ਼ ਨੂੰ ਸਟੱਡੀ ਕੀਤਾ ਪ੍ਰੋਪਰਲੀ ਤੇ ਉਹਨਾਂ ਨੇ ਜਿਹੜੀ ਟਿਕਟਾਂ ਦੀ ਵੰਡ ਆ ਉਹ ਬਹੁਤ ਹੀ ਰਣਨੀਤਿਕ ਹਿਸਾਬ ਦੇ ਨਾਲ ਕੀਤੀ। ਕਿਹੜੀ ਜਿਹੜੀ ਆ ਜਾਤੀ ਦੇ ਉਮੀਦਵਾਰ ਨੂੰ ਕਿੱਥੋਂ ਟਿਕਟ ਦੇਣੀ ਆ, ਕਿਸ ਹਿਸਾਬ ਨਾਲ ਦੇਣੀ ਆ। ਫਿਰ ਜਿਹੜਾ ਮੁਸਲਿਮ ਕਮਿਊਨਿਟੀ ਸੀਗੀ, ਘੱਟ ਗਿਣਤੀ ਭਾਈਚਾਰਾ ਸਾਡਾ, ਉਹ ਸਾਰਾ congress ਵੱਲ ਨੂੰ ਵੇਖਣ ਲੱਗ ਪਿਆ ਤੇ congress ਤੇ smajvadi party ਨੇ ਜਿਹੜਾ ਗੱਠਜੋੜ ਕੀਤਾ। ਤੇ ਇਸ ਵਾਰ ਇਹ ਵੀ ਕਿਹਾ ਜਾ ਰਿਹਾ ਕਿ ਇਹਨਾਂ ਦਾ ਗੱਠਜੋੜ ਐਕਚੁਅਲੀ ਗੱਠਜੋੜ ਸੀਗਾ। congress ਪਾਰਟੀ ਦੇ ਵਰਕਰਾਂ ਨੇ smajvadi party ਦਾ ਸਾਥ ਦਿੱਤਾ, smajvadi party ਦੇ ਵਰਕਰਾਂ ਨੇ congress ਦਾ ਸਾਥ ਦਿੱਤਾ, ਇਸੇ ਕਰਕੇ ਇਹਨਾਂ ਦੀਆਂ ਸੀਟਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਵਾਧਾ ਹੋਇਆ। ਸੋ ਇਹਨੂੰ ਲੈ ਕੇ ਵੀ ਇਹਨਾਂ ਨੇ ਕਿਹਾ ਅਦਰਵਾਈਜ਼ ਜੇਕਰ ਦੇਖਿਆ ਜਾਵੇ ਤਾਂ BJP ਦੀ ਜਿਹੜੀ ਪੋਲਿਟਿਕਸ ਆ ਉਹ ਮੇਨ ਆਪਾਂ ਹਾਰਡ ਹਿੰਦੂਤਵਾ ਦੀ ਪੋਲਿਟਿਕਸ ਉਹਨੂੰ ਕਹਿੰਦੇ ਆ, ਉਹ ਖੜੀ ਕਿੱਥੇ ਆ? ਰਾਮ ਮੰਦਰ, ਅਯੋਧਿਆ, ਸਾਰੇ ਇੱਥੇ। ਤੇ ਅਯੋਧਿਆ ਦੀ ਜਿਹੜੀ ਉਹਨਾਂ ਦੀ ਕਨਸਟੀਚੁਐਂਸੀ ਆ ਜਿਹੜੀ ਜਿਸ ਲੋਕ ਸਭਾ ਦੇ ਵਿੱਚ ਪੈਂਦੀ ਆ, ਉੱਥੋਂ ਵੀ ਹਾਰ ਗਏ ਉਹ। ਤੇ ਇਹਨੂੰ ਲੈ ਕੇ ਜਿਹੜਾ ਹੁਣ BJP ਦੇ ਵਿੱਚ ਤਾਂ ਚਲੋ ਮੰਥਨ ਹੋਊਗਾ ਹੀ, ਉਹ ਇੱਕ ਵੱਖਰੀ ਗੱਲ ਹੈ। ਇਹ ਵੀ ਵੈਸੇ ਉਹ ਫੜਨਵੀਸ ਸਾਹਿਬ ਜਿਹੜੇ ਮਹਾਰਾਸ਼ਟਰ ਦੇ ਆ, ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਆ ਹਾਰ ਦੀ ਜ਼ਿੰਮੇਵਾਰੀ ਕਬੂਲਦਾ ਤੇ ਮੈਂ ਅਸਤੀਫਾ ਦੇਣ ਨੂੰ ਤਿਆਰ ਆ। ਤਾਂ ਉਦੋਂ ਇਹ ਵੀ ਖਬਰਾਂ ਚੱਲ ਰਹੀਆਂ ਸੀਗੀਆਂ ਵੀ ਕਿਤੇ ਯੋਗੀ ਸਾਹਿਬ ਵੱਲੋਂ ਵੀ ਨਹੀਂ ਤਾਂ ਨਹੀਂ ਹੁਣ ਇਸ਼ਾਰੇ ਹੋ ਰਹੇ ਕਿ ਵੀ ਉਹ ਵੀ ਜਿਹੜਾ ਅਸਤੀਫਾ ਦੇਣ, ਕਿਉਂਕਿ ਵੈਸੇ ਇਹ ਖਬਰਾਂ ਤੋਂ ਪਹਿਲਾਂ ਵੀ, ਆਪਣੀ ਨਤੀਜਿਆਂ ਤੋਂ ਪਹਿਲਾਂ ਵੀ ਇਹ ਖਬਰਾਂ ਚੱਲਦੀਆਂ ਰਹੀਆਂ ਕਿ ਯੋਗੀ ਸਾਹਿਬ ਨੂੰ ਸ਼ਾਇਦ ਹਟਾ ਦਿੱਤਾ ਜਾਣਾ। ਤੇ ਉਦੋਂ ਤਾਂ ਇਹ ਵੀ ਗੱਲ ਸੀਗੀ ਕਿ ਕਿਤੇ ਨਾ ਕਿਤੇ ਜਿਹੜੇ ਯੂਪੀ ਦੇ ਲੋਕ ਜਿਹੜੇ ਆ ਯੋਗੀ ਨੂੰ ਪਸੰਦ ਕਰਦੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਕਿਤੇ ਮੋਦੀ ਸਾਹਿਬ ਨੂੰ ਜ਼ਿਆਦਾ ਬਹੁਮਤ ਹਾਸਲ ਹੋ ਗਈ ਤਾਂ ਸਾਡਾ ਜਿਹੜਾ ਪਿਆਰਾ ਮੁੱਖ ਮੰਤਰੀ ਆ ਉਹਨੂੰ ਨਾ ਹਟਾ ਦਿੱਤਾ ਜਾਵੇ। ਹੁਣ ਇੱਥੇ ਇਹ ਹੋਇਆ ਹੋ ਸਕਦਾ ਕਿ ਅੱਧੇ ਲੋਕ ਜਿਹੜੇ ਯੋਗੀ ਸਾਹਿਬ ਨੂੰ ਪਸੰਦ ਕਰਦੇ ਆ ਉਹਨਾਂ ਨੇ ਤਾਂ ਤਾਂ ਜਿਹੜਾ ਮੋਦੀ ਸਾਹਿਬ ਨੂੰ ਜ਼ਿਆਦਾ ਸੀਟਾਂ ਨਹੀਂ ਦਿੱਤੀਆਂ ਵੀ ਕਿਤੇ ਸਾਡੇ ਮੁੱਖ ਮੰਤਰੀ ਨੂੰ ਨਾ ਹਟਾ ਦਿੱਤਾ ਜਾਵੇ। ਤੇ ਦੂਜਾ ਜੇਕਰ ਆਪਾਂ ਦੇਖੀਏ ਜਿਹੜਾ ਜਿਹੜੇ ਯੋਗੀ ਸਾਹਿਬ ਨੂੰ ਨਹੀਂ ਪਸੰਦ ਕਰਦੇ ਤੇ ਉਹਨਾਂ ਨੇ ਫਿਰ ਆਬਵੀਅਸਲੀ ਨਹੀਂ ਸੀ ਦੇਣੀਆਂ। ਤੇ ਜਿਵੇਂ ਸ਼ੀਤਲ ਸਿੰਘ ਨੇ ਆਪਣੀ ਰਿਪੋਰਟ ਦੇ ਵਿੱਚ ਜਿਹੜਾ ਇਹਨਾਂ ਦਾ ਦਾਅਵਾ ਆਇਆ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਟਿਕਟਾਂ ਦੀ ਵੰਡ ਕੀਤੀ smajvadi party ਤੇ congress ਨੇ ਇਕੱਠੇ ਹੋ ਕੇ, ਇਹਨੇ ਬਹੁਤ ਜ਼ਿਆਦਾ ਇਹਦੇ ਚੱਲਦੇ ਹੀ ਅਸਲ ਦੇ ਵਿੱਚ ਜਿਹੜੀ ਸਾਰੀ ਜਿਹੜੀ ਗੇਮ ਆ ਜਾਂ ਸਾਰਾ ਜਿਹੜਾ ਖੇਲਾ ਉਹ ਇਸੇ ਕਰਕੇ ਹੋਇਆ ਵੀ ਇਹਨਾਂ ਨੇ ਟਿਕਟਾਂ ਦੀ ਵੰਡ ਬਹੁਤ ਹੀ ਰਣਨੀਤਿਕ ਤਰੀਕੇ ਨਾਲ ਕੀਤੀ ਤੇ ਜਿਹਦੇ ਚੱਲਦਿਆਂ BJP ਨੂੰ ਯੂਪੀ ਦੇ ਵਿੱਚ ਵੱਡੀ ਹਾਰ ਮਿਲੀ ਆ। ਇਹਦੇ ਨਾਲ ਨਾਲ ਜਿਸ ਰਾਹੁਲ ਗਾਂਧੀ ਸਾਹਿਬ ਨੂੰ ਨਾ ਇਹ ਮੀਡੀਆ ਦੇ ਇੱਕ ਬਹੁਤ ਵੱਡੇ ਹਿੱਸੇ ਨੇ, ਉਹਦੀ ਇੱਕ ਵਜ੍ਹਾ ਵੀ ਸੀ, ਉਹਦਾ ਉਹਦਾ ਕੰਟੈਕਸਟ ਇਹ ਸੀ ਕਿ ਤੁਹਾਨੂੰ ਪਤਾ ਕਿ ਦੋ ਹਜ਼ਾਰ ਜਿਹੜਾ ਚੌਦਾਂ ਤੱਕ ਦਸ ਸਾਲ ਜਿਹੜੀ ਆ ਯੂਪੀਏ ਦੀ ਗਵਰਨਮੈਂਟ ਰਹੀ ਸੀਗੀ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਰਹੇ ਸੀਗੇ, congress ਵੱਡੀ ਧਿਰ ਸੀ ਉਹਦੇ ਵਿੱਚੋਂ, ਤੇ ਜਿਹੜੀ ਵੀ ਇਨਕੰਬੈਂਟ ਧਿਰ ਹੁੰਦੀ ਆ ਉਹਦੇ ਉੱਤੇ ਇੱਕ ਹੁੰਦਾ ਹੀ ਆ ਲੋਕਾਂ ਦਾ ਗੁੱਸਾ। ਜਿਵੇਂ ਹੁਣ ਆਪਾਂ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਵੀ ਕਿਤੇ ਨਾ ਕਿਤੇ ਲੋਕਾਂ ਦਾ ਹੈਗਾ ਵੀ ਤੁਸੀਂ ਆਹ ਕੰਮ ਨਹੀਂ ਕੀਤੇ ਜਾਂ ਜਿਹੜੇ ਜਿਹੜੇ ਲੋਕਾਂ ਨੂੰ ਉਮੀਦਾਂ ਸੀਗੀਆਂ। ਸੋ ਉਹਦਾ ਇੱਕ ਤਾਂ ਗੁੱਸਾ ਤੇ ਨਾਲ ਦੀ ਨਾਲ ਉਹਨਾਂ ਦਿਨਾਂ ਦੇ ਵਿੱਚ ਅੰਨਾ ਹਜ਼ਾਰੇ ਅੰਦੋਲਨ ਸੀਗਾ, ਕੇਜਰੀਵਾਲ ਸਾਹਿਬ, ਆਮ ਆਦਮੀ ਪਾਰਟੀ ਬਣੀ, ਇਹਨਾਂ ਸਾਰਿਆਂ ਨੇ ਵੀ ਆਪਣੀ ਜਿਹੜੀ ਆ ਜਿਹੜੀ ਆ ਸੂਈ ਆ ਉਹ ਰੱਖੀ ਰਾਹੁਲ ਗਾਂਧੀ ਤੇ congress ਦੇ ਉੱਤੇ, ਤੇ ਰਾਈਟਲੀ ਸੋ, ਕਿਉਂਕਿ ਉਸ ਸਮੇਂ ਉਹ ਸੱਤਾ ਦੇ ਵਿੱਚ ਸੀ ਤੇ ਇਹਨਾਂ ਨੇ ਸੱਤਾ ਧਿਰ ਦੇ ਉੱਤੇ ਹੀ ਤੁਸੀਂ ਜਿਹੜਾ ਅਟੈਕ ਕਰਨਾ ਹੁੰਦਾ। ਤੇ ਇਹਦੇ ਚੱਲਦਿਆਂ ਜਿਹੜਾ ਇਹਨਾਂ ਨੂੰ ਕਾਫੀ ਰਾਹੁਲ ਗਾਂਧੀ ਸਾਹਿਬ ਨੂੰ ਤੇ congress ਨੂੰ ਇਹਦਾ ਖਾਮਿਆਜਾ ਕਹਿ ਲਓ ਕਿ ਭੁਗਤਣਾ ਪਿਆ। ਫਿਰ ਰਾਹੁਲ ਗਾਂਧੀ ਸਾਹਿਬ ਦੀ ਇੱਕ ਛਵੀ ਬਣਾਤੀ ਕਿ ਉਹ ਤਾਂ ਚਾਂਦੀ ਦਾ ਚਮਚਾ ਲੈ ਕੇ ਪੈਦਾ ਹੋਏ ਨੇ ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਨੇ ਤੇ ਜੀ ਉਹ ਤਾਂ ਉਹਨਾਂ ਦੇ ਲਈ ਸਾਰਾ ਕੁਝ ਬਹੁਤ ਆਸਾਨ ਹੈ। ਇਸੇ ਕਰਕੇ ਉਹਨਾਂ ਦੀ ਇੱਕ ਛਵੀ ਇਸ ਐਸੇ ਪੋਲੀਟੀਸ਼ੀਅਨ ਦੀ ਬਣਾਤੀ ਕਿ ਉਹਨਾਂ ਨੂੰ ਨੈਪੋਟਿਜ਼ਮ ਵਾਲੀ ਸਾਰੀ ਲਹਿਰ ਤੇ ਵੀ ਉਹ ਉਹਨਾਂ ਨੂੰ ਕਿਸੇ ਚੀਜ਼ ਦਾ ਨਹੀਂ ਪਤਾ ਜੀ, ਉਹ ਤਾਂ ਕਿਉਂਕਿ ਬਸ congress ਦੇ ਪਰਿਵਾਰ 'ਚ ਪੈਦਾ ਹੋ ਗਏ ਨੇ, ਗਾਂਧੀ ਪਰਿਵਾਰ 'ਚ, ਤੇ ਇਸ ਕਰਕੇ ਉਹਨਾਂ ਨੂੰ ਸਾਰਾ ਕੁਝ ਮਿਲ ਰਿਹਾ। ਪਰ ਪਰ ਫਿਰ ਲੋਕਾਂ ਨੂੰ ਹੁਣ ਨਜ਼ਰ ਆਇਆ ਕਿ ਉਹਨਾਂ ਨੇ ਉਹਨਾਂ ਨੇ ਮਿਹਨਤ ਕੀਤੀ, ਉਹਨਾਂ ਦੀਆਂ ਜਿਹੜੀਆਂ ਯਾਤਰਾਵਾਂ ਸੀਗੀਆਂ ਉਹਨਾਂ ਨੇ ਐਕਚੁਅਲੀ ਜ਼ਮੀਨੀ ਪੱਧਰ ਤੇ ਫਰਕ ਪਾਇਆ। ਤੇ ਇਸ ਵਾਰ ਜਿਹੜੀ ਉਹਨਾਂ ਨੇ ਪੋਲਿਟਿਕਸ ਕੀਤੀ ਆ ਨਾ, ਬਹੁਤ ਹੀ ਜਿਹੜਾ ਇੱਕ ਰਣਨੀਤਿਕ ਪੋਲੀਟੀਸ਼ੀਅਨ ਹੁੰਦੇ ਨੇ ਉਸ ਤਰੀਕੇ ਨਾਲ ਨਜ਼ਰ ਆ ਰਹੇ ਨੇ। ਤੇ ਇਸ ਲੱਗ ਰਿਹਾ ਬਹੁਤ ਸਾਰੇ ਲੋਕਾਂ ਨੂੰ ਕਿ ਉਹਦੇ ਵਿੱਚ ਜਿਹੜਾ ਹੁਣ ਕਈ ਪੱਤਰਕਾਰ ਕਹਿ ਰਹੇ ਨੇ ਕਿ ਹੁਣ ਜਿਹੜੇ ਯੰਗ ਜਨਰੇਸ਼ਨ ਆ ਉਹ ਵੀ ਜਿਹੜਾ ਉਹਨਾਂ ਨੂੰ ਇੰਨਾ ਉਹਨਾਂ ਨੂੰ ਜਿਹੜੀ ਆ ਪੱਪੂ ਵਾਲੀ ਛਵੀ ਸੀ ਉਸ ਤਰੀਕੇ ਨਾਲ ਨਹੀਂ ਦੇਖਦੇ, ਉਹ ਉਹਨਾਂ ਦੇ ਵਿੱਚ ਇੱਕ ਚੰਗੇ ਲੀਡਰ ਦੀ ਤਲਾਸ਼ ਕਰਨ ਲੱਗ ਪਏ ਨੇ। ਤੇ ਜੇਕਰ ਇਸੇ ਤਰੀਕੇ ਨਾਲ ਰਾਹੁਲ ਗਾਂਧੀ ਸਾਹਿਬ ਅੱਗੇ ਵਧਦੇ ਰਹੇ ਤੇ ਹੋ ਸਕਦਾ ਬਹੁਤ ਜਲਦੀ ਹੀ ਉਹ ਭਾਰਤ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਵੀ ਜਿਹੜੇ ਆ ਲੋਕਾਂ ਨੂੰ ਨਜ਼ਰ ਆਉਣ, ਕਿਉਂਕਿ ਡੈਫੀਨਿਟਲੀ ਇਸ ਵਾਰ ਵੀ congress ਪਾਰਟੀ ਜਿਹੜੀ ਦੂਜੀ ਸਭ ਤੋਂ ਵੱਡੀ ਪਾਰਟੀ ਆ ਤੇ ਇੱਕ ਨੈਸ਼ਨਲ ਪਾਰਟੀ ਆ, ਤੇ ਜਿਹੜਾ ਤੇ ਉਹਨਾਂ ਨੇ ਜਿਹੜੀ ਇਸ ਰਾਜਨੀਤੀ ਨੂੰ ਵਾਪਸ ਲੈ ਕੇ ਆਂਦਾ, ਜਿਹੜਾ ਵੀ ਸੈਕੂਲਰਿਜ਼ਮ ਦੀ ਜਾਂ ਸੰਵਿਧਾਨ ਦੀ ਰਾਜਨੀਤੀ ਨੂੰ, ਤੇ ਉਹਨਾਂ ਨੇ ਹੀ ਇਹ ਨੈਰੇਟਿਵ ਬਣਾਇਆ। ਹਾਲਾਂਕਿ ਦੇਖੋ ਤੁਸੀਂ ਪ੍ਰਧਾਨ ਮੰਤਰੀ ਮੋਦੀ ਦੀ ਕਿੰਨੀ ਜ਼ਿਆਦਾ ਜਿਹੜੀ ਉਹਨਾਂ ਦੇ ਕੋਲ ਲੋਕੀ ਉਹਨਾਂ ਨੂੰ ਸੁਣਦੇ ਆ, ਉਹਨਾਂ ਦੇ ਕੋਲ ਰਿਸੋਰਸਸ ਸੀਗੇ, ਉਹਨਾਂ ਨੇ ਬਾਰ-ਬਾਰ ਇਸ ਗੱਲ ਨੂੰ ਡਿਨਾਈ ਕੀਤਾ ਕਿ ਕਿਸੇ ਸੰਵਿਧਾਨ ਨੂੰ ਕੁਝ ਨਹੀਂ ਹੋਣ ਜਾ ਰਿਹਾ, ਆਰਕਸ਼ਣ ਨੂੰ ਕੁਝ ਨਹੀਂ ਹੋਣ ਜਾ ਰਿਹਾ। ਪਰ ਰਾਹੁਲ ਗਾਂਧੀ ਸਾਹਿਬ ਨੇ ਲਗਾਤਾਰ ਉਹ ਇਸ ਗੱਲ ਨੂੰ ਜਿਹੜਾ ਨੌਕ ਕਰਦੇ ਰਹੇ, ਲਗਾਤਾਰ ਇਹਦੇ ਤੇ ਗੱਲ ਕਰਦੇ ਰਹੇ ਕਿ ਚਾਰ ਸੌ ਸੀਟਾਂ ਕਿਉਂ ਮੰਗ ਰਹੇ ਨੇ, ਕਿਉਂ ਮੰਗ ਰਹੇ ਨੇ, ਤੇ ਉਹ ਉਹਦੇ ਚੱਲਦਿਆਂ ਜਿਹੜਾ ਇਹਨਾਂ ਨੂੰ ਇਹਦਾ ਬਹੁਤ ਡੈਂਟ ਪਿਆ ਤੇ ਰਾਹੁਲ ਗਾਂਧੀ ਸਾਹਿਬ ਦਾ ਜਿਹੜਾ ਬਿਆਨੀਆ ਸੀਗਾ ਉਹ ਲੋਕਾਂ ਦੇ ਵਿੱਚ ਘਰ ਕਰ ਗਿਆ। ਵੈਸੇ ਇਹ BJP ਨੂੰ ਇਹ ਚਾਰ ਸੌ ਪਾਰ ਦੇ ਨਾਅਰੇ ਨੇ ਐਕਚੁਅਲੀ ਇਹਨਾਂ ਨੂੰ ਜਿਹੜੀ ਆ ਇਹਨਾਂ ਦੇ ਲਈ ਮੁਸ਼ਕਲਾਂ ਹੀ ਕਹਿ ਲਓ ਕਿ ਲਿਆਂਦੀਆਂ। ਇੱਕ ਤਾਂ ਇਹਦੇ ਚੱਲਦਿਆਂ ਇਹ ਜਿਹੜਾ ਇਹਨਾਂ ਦੇ ਮੁਖਾਲਫ ਸੀਗੇ ਉਹ BJP ਦੇ, ਉਹ ਇਹ ਜਿਹੜਾ ਲੋਕਾਂ ਨੂੰ ਮਨਾਉਣ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਰਹੇ ਕਿ ਜੇਕਰ ਇਹ ਚਾਰ ਸੌ ਸੀਟਾਂ ਤਾਂ ਮੰਗ ਰਹੇ ਨੇ ਕਿ ਇਹਨਾਂ ਨੇ ਸੰਵਿਧਾਨ ਦੇ ਨਾਲ ਕੋਈ ਛੇੜਛਾੜ ਕਰਨੀ ਆ। ਨਾਲ ਦੀ ਨਾਲ ਜਿਹੜਾ ਲੱਗਦਾ ਇਦਾਂ ਆ ਵੀ ਕਈ ਜਿਹੜੇ ਲੋਕਲ ਐਮਪੀਜ਼ ਦੇ ਖਿਲਾਫ ਜਿਹੜਾ ਗੁੱਸਾ ਸੀਗਾ।
ਉੱਥੇ ਦੇ ਸਥਾਨਕ ਲੋਕਾਂ ਦਾ, ਉਹ ਬੇਸ਼ੱਕ ਉਹ ਮੋਦੀ ਸਾਹਿਬ ਨੂੰ ਜਿਹੜਾ ਚਾਹੁੰਦੇ ਵੀ ਹੋਣ, ਪਰ ਉਹਨਾਂ ਨੂੰ ਲੱਗਾ ਵੀ ਕੋਈ ਨਹੀਂ, ਚਾਰ ਸੌ ਸੀਟਾਂ ਤਾਂ ਆਉਣੀਆਂ ਹੀ ਆ ਸਾਡੀ ਪਾਰਟੀ ਨੂੰ, ਵੀ ਚਲੋ ਜੇ ਅਸੀਂ ਇੱਕ ਆਪਣੇ ਐਮਪੀ ਨੂੰ ਹਰਾ ਵੀ ਦਿੰਨੇ ਤਿੰਨ ਸੌ ਨੜਿਨਵੇਂ ਨਾਲ, ਸਰਕਾਰ ਤਾਂ ਦੋ ਸੌ ਬਹੱਤਰ ਨਾਲ ਬਣ ਜਾਣੀ ਆ। ਤੇ ਇਸੇ ਕਰਕੇ ਆ ਹੁਣ ਤਿੰਨ ਸੌ ਤਿੰਨ ਸੀਟਾਂ ਇਹਨਾਂ ਨੇ ਜਿਹੜੀਆਂ ਜਿੱਤੀਆਂ ਸੀਗੀਆਂ ਵੀਹ ਸੌ ਉੱਨੀ ਦੇ ਵਿੱਚ, ਇਹਨਾਂ ਤਿੰਨ ਸੌ ਤਿੰਨ ਦੇ ਵਿੱਚੋਂ ਇਹ ਇਸ ਵਾਰ ਬਾਨਵੇਂ ਸੀਟਾਂ BJP ਜਿਹੜੀ ਆ ਉਹ ਹਾਰ ਗਈ ਆ। ਆਪਣੀਆਂ ਤਿੰਨ ਸੌ ਤਿੰਨ ਸੀਟਾਂ ਜਿਹੜੀਆਂ ਇਹਨਾਂ ਨੇ ਜਿੱਤੀਆਂ ਸੀਗੀਆਂ, ਬੱਤੀ ਨਵੀਆਂ ਜਗ੍ਹਾਵਾਂ ਤੇ ਜਿੱਤੇ ਨੇ, ਪਰ ਬਾਨਵੇਂ ਸੀਟਾਂ ਜਿਹੜੀਆਂ ਇਹਨਾਂ ਨੇ ਪਹਿਲਾਂ ਜਿੱਤੀਆਂ ਹੋਈਆਂ ਸੀਗੀਆਂ ਉਹਨਾਂ ਦੇ ਵਿੱਚ BJP ਹਾਰ ਗਈ ਆ। ਸੋ ਇਹ ਚਾਰ ਸੌ ਪਾਰ ਦੇ ਨਾਰੇ ਨੇ ਕਹਿ ਲਓ ਕਿ ਇਹਨਾਂ ਨੂੰ ਇਹਨਾਂ ਦੀਆਂ ਮੁਸ਼ਕਲਾਂ 'ਚ ਹੀ ਵਾਧਾ ਕੀਤਾ। ਤੇ ਇਹ ਹੁਣ ਜਿੱਦਾਂ ਜਿੱਦਾਂ ਇਹਦੇ ਤੇ ਹੋਰ ਵਿਚਾਰ ਹੋਊਗਾ, ਸਾਡੇ ਸਾਹਮਣੇ ਹੋਰ ਅੰਕੜੇ ਆਉਣਗੇ, ਹੋਰ ਗੱਲਾਂ ਆਉਣਗੀਆਂ, ਤੇ I think ਇਹ ਇੱਕ ਮੇਨ ਵਜ੍ਹਾ ਰਹੂਗੀ ਕਿ BJP ਦੀ ਹਾਰ ਦੀ ਇੱਕ ਮੇਨ ਵਜ੍ਹਾ ਇੱਕ ਤਾਂ ਇਹਨਾਂ ਦੇ ਇਹ ਜਿਹੜੇ ਆ ਬਿਆਨੀਆਂ ਸੀਗਾ ਇਹ, ਤੇ ਬਾਕੀ ਜਿਸ ਤਰੀਕੇ ਨਾਲ ਇਹਨਾਂ ਨੇ ਬਿਆਨੀਆਂ ਬਦਲੇ ਆਪਣੇ ਤਿੰਨ ਚਾਰ ਆਪਣੇ ਪ੍ਰਧਾਨ ਮੰਤਰੀ ਮੋਦੀ ਨੇ, ਇਹਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਇੱਕ ਗੱਲ ਚਲੀ ਗਈ ਕਿ ਲੋਕਾਂ ਨੂੰ ਲੱਗਾ ਕਿ ਨਹੀਂ ਇਹ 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 ਸ਼ਾਇਦ ਇਹਨਾਂ ਨੂੰ ਹਾਰਨ ਦਾ ਖਤਰਾ ਆ, ਜਾਂ ਵੀ ਕਿਉਂ ਇਹ ਬਾਰ-ਬਾਰ ਆਪਣੀਆਂ ਗੱਲਾਂ ਨੂੰ ਬਦਲ ਰਹੇ ਨੇ। ਤੇ ਜਦ ਕਿ ਰਾਹੁਲ ਗਾਂਧੀ ਸਾਹਿਬ ਨੇ ਉਹ ਕਿਤੇ ਨਾ ਕਿਤੇ congress ਇਸ ਵਾਰ ਸਮਝ ਗਈ ਸੀ, ਜਾਂ ਜਿਹੜਾ ਇੰਡੀਆ ਬਲਾਕ ਸੀ ਇਹ ਸਮਝ ਗਿਆ ਸੀ ਕਿ ਜਦੋਂ ਜਿਹੜੀ ਆ ਬਹਿਸ ਨੂੰ ਹੋਰ ਪਾਸੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਉਹਨਾਂ ਨੇ ਕਿਹਾ ਵੀ ਅਸੀਂ ਗੱਲ ਰੱਖਣੀ ਆ ਲੋਕਾਂ ਦੇ ਮੁੱਦਿਆਂ ਦੇ ਉੱਤੇ, ਸੰਵਿਧਾਨ ਦੇ ਉੱਤੇ। ਉਹਨਾਂ ਨੇ ਆਪਣੇ ਆਪ ਨੂੰ ਭਟਕਣ ਨਹੀਂ ਦਿੱਤਾ ਇੱਥੋਂ, ਕਿਉਂਕਿ ਆਮ ਤੌਰ ਤੇ ਕਈ ਵਾਰ ਹੁੰਦਾ ਆਪਾਂ ਟੀਵੀ ਡਿਬੇਟਸ ਦੇ ਵਿੱਚ ਵੀ ਦੇਖੀਦਾ ਕਿਸੇ ਹੋਰ ਮਸਲੇ ਤੇ ਅਸੀਂ ਵੀ ਰੇਡੀਓ ਤੇ ਕਈ ਵਾਰ ਗੱਲ ਕਰਦੇ ਕਿਸੇ ਹੋਰ ਮਸਲੇ ਤੇ ਗੱਲ ਸ਼ੁਰੂ ਕਰੀਦੀ ਆ, ਵਿੱਚੇ ਕਿਸੇ ਹੋਰ ਮਸਲੇ ਤੇ ਅਸੀਂ ਗੱਲ ਕਰਨ ਲੱਗ ਪੈਂਦੇ ਤਾਂ ਸਾਡਾ ਸਾਰਾ ਜਿਹੜਾ ਉਹ ਧਿਆਨ ਹੋਰ ਪਾਸੇ ਚਲੇ ਜਾਂਦਾ। ਤੇ ਰਾਹੁਲ ਗਾਂਧੀ ਸਾਹਿਬ ਨੇ ਜਾਂ ਕਹਿ ਲਓ ਕਿ congress ਨੇ ਜਾਂ ਇੰਡੀਆ ਬਲਾਕ ਦੇ ਜਿੰਨੇ ਵੀ ਮੈਂਬਰ ਸੀਗੇ, ਇਹਨਾਂ ਨੇ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਅਸੀਂ ਸਾਰੀ ਬਹਿਸ ਆ ਜਿਹੜੀ ਉਹਨੂੰ ਕੇਂਦਰਿਤ ਕਰਨਾ ਸਿਰਫ ਤੇ ਸਿਰਫ ਜਿਹੜਾ ਇਹ ਇਹ ਲੋਕਾਂ ਦੇ ਇਸ਼ੂਜ਼ ਦੇ ਉੱਤੇ, ਅਸੀਂ ਇਹ ਧਰਮ ਨੂੰ ਲੈ ਕੇ ਜਾਂ ਜਿਹੜਾ ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ, ਇੰਡੀਆ ਨੂੰ ਪਾਕਿਸਤਾਨ ਨੂੰ ਲੈ ਕੇ ਅਸੀਂ ਇਹਦੇ ਤੇ ਬਹਿਸ ਜਾਣ ਹੀ ਨਹੀਂ ਦੇਣੀ। ਜੇ ਅਸੀਂ ਸਿਰਫ ਲੋਕਾਂ ਦੇ ਮੇਨ ਮੁੱਦੇ ਹੀ ਜਿਹੜੇ ਆ ਉਹਨਾਂ ਤੇ ਹੀ ਫੋਕਸ ਰੱਖਣਾ। ਉਹਨਾਂ ਦੇ ਵੱਲੋਂ ਜਿਹੜੇ ਸਵਾਲ ਉਠਾਏ ਗਏ BJP ਦੇ ਵੱਲੋਂ, ਇਹਨਾਂ ਨੇ ਤੁਰੰਤ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜੇਕਰ congress ਨੂੰ ਲੈ ਕੇ, ਕਿਉਂਕਿ ਜ਼ਿਆਦਾ ਉਹਨਾਂ ਦਾ ਅਟੈਕ congress ਦੇ ਉੱਤੇ ਜਾਂ ਰਾਹੁਲ ਗਾਂਧੀ ਸਾਹਿਬ ਉੱਤੇ ਰਹਿੰਦਾ ਸੀ, ਪਰ ਉਹਨਾਂ ਨੇ ਮੇਨ ਮੁੱਦੇ ਨਹੀਂ ਆਪਣੇ ਛੱਡੇ। ਸੋ ਖੈਰ ਇਹਦੇ ਚੱਲਦਿਆਂ ਹੀ ਹੁਣ ਕਹਿ ਲਓ ਕਿ ਇਹਨਾਂ ਨੂੰ ਕਾਫੀ ਜ਼ਿਆਦਾ ਆਪਾਂ ਦੇਖਿਆ ਕਿ ਜਿਹੜਾ ਨੁਕਸਾਨ ਦਾ ਵੀ ਸਾਹਮਣਾ ਕਰਨਾ ਪਿਆ। ਸੋ ਹੁਣ ਜਿਹੜਾ ਤਿੰਨਾਂ ਸਾਲਾਂ ਦੇ ਵਿੱਚ ਕੀ, ਜਿੱਦਾਂ ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ, ਕੀ ਭਗਵੰਤ ਮਾਨ ਕੁਛ ਚੇਂਜ ਕਰ ਪਾਉਣਗੇ ਕਿ ਜਿਹੜਾ ਉਹਨਾਂ ਦਾ ਜਿਹੜਾ ਨੰਬਰ ਨੱਬੇ ਦੇ ਕਰੀਬ ਨੱਬੇ ਦੇ ਲਾਗੇ ਸੀਗਾ, ਬਾਨਵੇਂ ਸੀਟਾਂ ਵਾਲੇ ਜਿਹੜੇ ਤੀਹ ਦੇ ਲਾਗੇ ਆ ਗਏ ਨੇ, ਕਿ ਕੀ ਇਹ ਇਹਨੂੰ ਉਹ ਬਦਲ ਪਾਉਣਗੇ ਤਿੰਨਾਂ ਸਾਲਾਂ ਦੇ ਵਿੱਚ? ਇਹੀ ਗੱਲ ਹੁਣ ਯੋਗੀ ਆਦਿੱਤਿਆਨਾਥ ਦੇ ਉੱਤੇ ਵੀ ਹੈ ਕਿ ਕੀ ਉਹ ਜਿਹੜਾ ਲੋਕਾਂ ਦੇ ਵਿੱਚ ਇੱਕ ਡਿਸਟਰੈਸ ਆ, ਲੋਕਾਂ ਨੂੰ ਮਹਿੰਗਾਈ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ, ਆ ਜਿਹੜੀ ਅਗਨੀਪਥ ਸਕੀਮ ਨੂੰ ਲੈ ਕੇ, ਇਹਨੂੰ ਵੈਸੇ ਕਿਹਾ ਵੀ ਆ ਨਿਤਿਸ਼ ਕੁਮਾਰ ਉਹਨਾਂ ਨੇ ਕਿ ਇਹਦੇ ਤੇ ਰਿਵਿਊ ਹੋਣਾ ਚਾਹੀਦਾ, ਇਹਦੀ ਸਮੀਖਿਆ ਹੋਣੀ ਚਾਹੀਦੀ ਆ ਅਗਨੀਪਥ ਸਕੀਮ ਨੂੰ, ਕਿਉਂਕਿ ਕਿਹਾ ਜਾ ਰਿਹਾ ਕਿ ਕਾਫੀ ਜ਼ਿਆਦਾ ਜਿਹੜਾ ਇਹਦੇ ਚੱਲਦਿਆਂ ਇਹਨਾਂ ਦੀ ਦੂਸਰੀ ਹੋਈ ਆ। ਬਾਕੀ ਇਹ ਵੀ ਹੋਇਆ ਕਿ ਜਿਹੜਾ ਬਹੁਜਨ ਸਮਾਜ ਪਾਰਟੀ ਆ, ਬਹੁਤ ਦਲਿਤ ਸਮਾਜ ਜਿਹੜਾ ਯੂਪੀ ਦੇ ਵਿੱਚ ਉਹਨਾਂ ਵੱਲ ਨੂੰ ਦੇਖਦਾ, ਪਰ ਲੋਕਾਂ ਨੂੰ ਜਦੋਂ ਲੱਗਾ ਕਿ ਇਹ ਜ਼ਿਆਦਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਇਹ ਇਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਜਾਂ ਇਹ ਜਦੋਂ ਕਿਹਾ ਜਾਂਦਾ ਕਿ ਇਹਨਾਂ ਦੇ ਜਿਹੜੇ ਇੱਕ ਵੱਡੇ ਲੀਡਰ ਨੇ ਜਿਹੜੇ ਪਰਿਵਾਰ ਦੇ ਵਿੱਚੋਂ ਹੀ ਨੇ ਮਾਇਆਵਤੀ ਜੀ ਦੇ, ਤੇ ਉਹਨਾਂ ਨੂੰ ਜਦੋਂ ਇਹਨਾਂ ਨੇ ਇਸ ਗੱਲ ਨੂੰ ਲੈ ਕੇ ਉਹਨਾਂ ਨੂੰ ਬਾਹਰ ਕੀਤਾ ਕਿ ਉਹ BJP ਦੇ ਖਿਲਾਫ ਉਹਨਾਂ ਨੇ ਉਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਸੀਗਾ, ਤੇ ਉਸ ਤੋਂ ਬਾਅਦ ਸ਼ੀਤਲ ਸਿੰਘ ਉਹਨਾਂ ਦਾ ਕਹਿਣਾ ਕਿ ਉਸ ਤੋਂ ਬਾਅਦ ਤਾਂ ਤਕਰੀਬਨ ਤੈਅ ਹੋ ਗਿਆ ਸੀਗਾ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਜਾਂ smajvadi party ਨੂੰ ਜਾਂ ਫਿਰ congress ਦੇ ਪਾਸੇ ਨੂੰ ਲੋਕੀ ਬਹੁਤ ਗਏ। ਅਦਰਵਾਈਜ਼ ਕਈ ਵਾਰ ਵੋਟ ਵੰਡ ਵੀ ਹੋ ਜਾਂਦੀ ਸੀ ਬਹੁਜਨ ਸਮਾਜ ਪਾਰਟੀ ਦੇ ਵਿਚਕਾਰ ਤੇ smajvadi party ਦੇ ਵਿਚਕਾਰ, ਤੇ ਉਹਦਾ ਫਾਇਦਾ BJP ਨੂੰ ਹੋ ਜਾਂਦਾ ਸੀ। ਸੋ ਇਹ ਵੀ ਕਹਿ ਲਓ ਕਿ ਇਹਨਾਂ ਨੂੰ ਮੇਨ ਇੱਥੇ ਮਸਲਾ ਬਣਿਆ। ਬਾਕੀ ਅਦਰਵਾਈਜ਼ ਤੁਸੀਂ ਦੇਖੋ ਇਹ ਜਿਹੜੇ ਆਪਣੇ ਇਹ ਦਲਿਤ ਲੀਡਰ ਕਹੇ ਜਾਂਦੇ ਨੇ ਚੰਦਰ ਸ਼ੇਖਰ ਆਜ਼ਾਦ, ਉਹਨਾਂ ਨੇ ਜਿਹੜੀ ਆਪਣੀ ਉੱਤਰ ਪ੍ਰਦੇਸ਼ ਦੀ ਜਿਹੜੀ ਨਗੀਨਾ ਸੀਟ ਸੀਗੀ ਉੱਥੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਓਮ ਕੁਮਾਰ ਆ ਉਹਨਾਂ ਨੂੰ ਡੇਢ ਲੱਖ ਤੋਂ ਵੀ ਜ਼ਿਆਦਾ ਵੋਟਾਂ ਦੇ ਫਰਕ ਨਾਲ ਹਰਾਇਆ। ਡੇਢ ਲੱਖ ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਹੀ ਪ੍ਰਧਾਨ ਮੰਤਰੀ ਜਿੱਤੇ ਆ। ਤੇ ਚੰਦਰ ਸ਼ੇਖਰ ਆਜ਼ਾਦ ਵੀ ਜਿਹੜੇ ਆ ਹੁਣ ਉਹ ਪਾਰਲੀਮੈਂਟ ਦੇ ਵਿੱਚ ਹੋਣਗੇ, ਉਹ ਵੀ ਕਾਫੀ ਤਗੜੇ ਜਿਹੜੇ ਲੀਡਰ ਨੇ ਯੂਪੀ ਦੇ ਵਿੱਚੋਂ ਉੱਭਰਦੇ ਹੋਏ ਲੀਡਰ ਨੇ, ਤੇ ਜਿਹੜੀ ਇਹ ਦਲਿਤ ਪੋਲਿਟਿਕਸ ਦੇ ਕਹਿ ਲਓ ਕਿ ਕਾਫੀ ਜ਼ਿਆਦਾ ਇਹਦੇ ਤੇ ਉਹ ਬੋਲਦੇ ਨੇ, ਇਹਦੇ ਤੇ ਕੰਮ ਕਰਦੇ ਨੇ। ਸੋ ਇੱਕ ਆਪਾਂ ਜਿਹੜੀ ਗੱਲ ਕੀਤੀ ਹੈ ਜੀ, ਇਹ ਤੀਸਰੀ ਵਾਰ ਜਿਹੜੇ ਪ੍ਰਧਾਨ ਮੰਤਰੀ ਸਹੁੰ ਚੁੱਕਣ ਜਾ ਰਹੇ ਨੇ, ਐਤਵਾਰ ਨੂੰ ਭਾਰਤ ਦੇ ਸ਼ਾਮ ਛੇ ਵਜੇ ਸਹੁੰ ਚੁੱਕਣਗੇ। ਇਹਦੇ ਵਿੱਚ ਦੁਨੀਆ ਦੇ ਕਈ ਲੀਡਰ ਆ ਰਹੇ ਨੇ, ਜਿਵੇਂ ਕਿ ਬੰਗਲਾਦੇਸ਼ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ, ਸ਼੍ਰੀਲੰਕਨ ਪ੍ਰੈਜ਼ੀਡੈਂਟ ਵੀ ਸ਼ਾਮਲ ਹੋਣਗੇ, ਨੇਪਾਲ ਦੇ ਪ੍ਰਧਾਨ ਮੰਤਰੀ ਆਉਣਗੇ, ਤੇ ਅੱਠ ਹਜ਼ਾਰ ਤੋਂ ਜ਼ਿਆਦਾ ਜਿਹੜੇ ਡਿਗਨੇਟਰੀਜ਼ ਇਹਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤੇ ਕਹਿ ਲਓ ਕਿ ਨਾਲ ਦੀ ਨਾਲ ਜਿਹੜਾ ਜਿਹੜੇ ਆ ਆਪਣੇ ਅਰੇਂਜਮੈਂਟਸ ਕੀਤੇ ਜਾ ਰਹੇ ਨੇ, ਸਿਕਿਉਰਿਟੀ ਅਰੇਂਜਮੈਂਟਸ ਜਾਂ ਹੋਰ ਜਿੰਨੇ ਵੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਐਨਡੀਏ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਨੂੰ ਚੁਣ ਲਿਆ ਗਿਆ ਪਾਰਲੀਮੈਂਟਰੀ ਲੀਡਰ ਦੇ ਤੌਰ ਤੇ। ਤੇ ਬਾਕੀ ਹੁਣ ਇਹਦੇ ਵਿੱਚੋਂ ਮੰਗਾਂ ਕੀ ਨਿਕਲਦੀਆਂ, ਨਾਇਡੂ ਸਾਹਿਬ ਆਪਣੀ ਕਿਹੜੀ ਮੰਗ ਨੂੰ ਰੱਖਦੇ ਨੇ ਮੇਨ ਜਿਹੜਾ ਆਂਧਰਾ ਪ੍ਰਦੇਸ਼ ਨੂੰ ਸਟੇਟਸ ਨੂੰ ਲੈ ਕੇ, ਸਪੈਸ਼ਲ ਸਟੇਟਸ ਨੂੰ ਲੈ ਕੇ ਨਿਤਿਸ਼ ਕੁਮਾਰ ਸਾਹਿਬ ਕੀ ਗੱਲਾਂ ਕਰਦੇ ਨੇ, ਇਹਦੇ ਤੇ ਆਪਾਂ ਲਗਾਤਾਰ ਨਿਗਾਹ ਬਣਾਈ ਰੱਖਾਂਗੇ। ਸੋ ਜਿਹੜਾ ਅਗਲੇ ਵੀਲੌਗ ਦੇ ਵਿੱਚ ਕੰਗਨਾ ਰਣੌਤ ਵਾਲੇ ਮਸਲੇ ਦੇ ਉੱਤੇ ਤੇ ਹੋਰ ਜਿਹੜੇ ਬਹੁਤ ਸਾਰੀਆਂ ਗੱਲਾਂ ਨੇ ਇਹਨਾਂ ਦੇ ਉੱਤੇ ਗੱਲ ਆਪਾਂ ਕਰਦੇ ਹਾਂ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।